ਤੁਹਾਨੂੰ ਮੈਂ ਦੱਸਣਾ ਹੀ ਚਾਹੁੰਦਾ, ਜਦੋਂ ਮੈਂ ਫਾਇਰ ਬ੍ਰਿਗੇਡ ਦੇ ਵਿੱਚ ਲੱਗਿਆ, ਭਰਤੀ ਹੋਇਆ, ਭਰਤੀ ਹੋਣ ਤੋਂ ਬਾਅਦ ਮੈਨੂੰ ਇੱਕ ਰਿਸ਼ਤਾ ਆਇਆ।
ਸੁਣਨ ਵਾਲੀ ਗੱਲ ਜੇ ਭਰਾਵੋ, ਸਾਰੇ ਧਿਆਨ ਨਾਲ ਸੁਣਿਓ ਜੇ। ਸਾਰੇ ਭਰਾ ਕੰਨ ਖੜੇ ਕਰ ਲਓ, ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਇਹੋ ਜਿਹੇ ਆ ਜਿਹੜੇ ਅਨਮੈਰਿਡ ਆ, ਉਹਨਾਂ ਵਾਸਤੇ ਆ, ਸੁਣ ਲਿਓ ਧਿਆਨ ਨਾਲ।
ਮੈਂ ਤਾਂ ਵਿਆਹਿਆ ਹੋਇਆ, ਦੋ ਬੱਚੇ ਵੀ ਨੇ। ਤੇ ਰਿਸ਼ਤਾ ਆਇਆ, ਜਦੋਂ ਰਿਸ਼ਤੇ ਆਏ ਦੇਖਣ ਆਏ, ਕਹਿੰਦੇ ਮੁੰਡੇ ਦੀ ਤਨਖਾਹ ਕਿੰਨੀ ਆ? ਮੈਨੂੰ ਕਹਿੰਦੇ ਕਾਕਾ ਤਨਖਾਹ ਕਿੰਨੀ ਆ? ਮੈਂ ਕਿਹਾ ਜੀ 5500। ਕਹਿੰਦੇ ਬਾਈ ਗੁਜ਼ਾਰਾ ਹੋ ਜਾਂਦਾ? ਮੈਂ ਕਿਹਾ ਗੁਜ਼ਾਰਾ ਤਾਂ ਜੀ ਹੋ ਜਾਂਦਾ, ਆ 200-300 ਰੁਪਇਆ ਤੁਹਾਡੇ ਤੇ ਲਾਤਾ, ਬਾਕੀ ਮੇਰੀ ਮਾਤਾ ਕਹਿੰਦੀ ਮੈਂ ਸੁੱਖ ਸੁੱਖੀ ਦੀ 5500 ਉਧਰ ਹੀ ਲਾਤਾ। ਠੀਕ ਹੈ ਨਾ? ਉਸ ਤੋਂ ਬਾਅਦ ਮੇਰੀ ਮਾਤਾ ਨੂੰ ਮੈਂ ਕਿਹਾ, ਮਾਤਾ, ਸ਼ੁਰੂ ਦੇ ਵਿੱਚ ਮੈਂ ਮਾਤਾ ਨੂੰ ਕਿਹਾ, ਮਾਤਾ ਮੈਨੂੰ ਨੌਕਰੀ ਮਿਲ ਗਈ। ਮਾਤਾ ਕਹਿੰਦੀ ਤੂੰ ਝੂਠ ਬੋਲਦਾ। ਮੈਂ ਕਿਹਾ ਮੈਂ ਸੱਚ ਬੋਲਦਾ, ਮੈਨੂੰ ਨੌਕਰੀ ਮਿਲ ਗਈ। ਕਹਿੰਦੀ ਤਨਖਾਹ ਕਿੰਨੀ ਲੱਗੀ ਆ? ਮੈਂ ਕਿਹਾ 5500। ਮੇਰੀ ਮਾਤਾ ਕਹਿੰਦੀ, ਮੈਂ ਤਾਂ ਪੁੱਤ ਸੁੱਖ ਸੁੱਖੀ ਤੀ ਵੀ ਜਦੋਂ ਮੇਰੇ ਮੁੰਡੇ ਨੂੰ ਪਹਿਲੀ ਤਨਖਾਹ ਮਿਲੂ ਮੈਂ ਤਾਂ ਮੱਥੇ ਟੇਕ ਲੂੰਗੀ। ਸਾਰੀ ਤਨਖਾਹ 5500 ਉੱਧਰ ਹੀ ਲਾਤੀ। ਠੀਕ ਹੈ ਨਾ? ਤੇ ਲਾਈ ਹੋਈ ਮੈਂ ਮਾਤਾ ਨੂੰ ਕਿਹਾ, ਜਦੋਂ ਮੈਂ ਡਿਊਟੀ ਜਾਣਾ ਸੀ, ਮੈਂ ਕਿਹਾ ਮਾਤਾ ਮੈਨੂੰ 1000 ਰੁਪਏ ਹੀ ਦੇ ਦੇ। ਕਹਿੰਦੀ ਪੁੱਤ ਹੁਣ ਤਾਂ ਤੈਨੂੰ ਤਨਖਾਹ ਮਿਲੀ ਸੀ। ਮੈਂ ਕਿਹਾ ਮਾਤਾ 5500 ਦਾ ਤੇ ਬਾਬਿਆਂ ਦੇ ਮੱਥੇ ਟੇਕ ਟੇਕ ਹੀ ਲਾਤਾ, ਮੈਨੂੰ ਕੀ ਬਚਿਆ? ਚਲੋ ਉਸ ਤੋਂ ਬਾਅਦ ਰਿਸ਼ਤੇ ਸ਼ੁਰੂ ਹੋਏ, ਆਏ। ਮੇਰਾ ਸਹੁਰਾ ਸਾਹਿਬ, ਪਹਿਲੀ ਸਹੁਰਾ ਸਾਹਿਬ ਕਹਿਤਾ ਮੈਂ, ਗਲਤੀ ਆ। ਚਲੋ ਜਦੋਂ ਦੇਖਣ ਆਏ ਨਾ, ਮੈਨੂੰ ਪੁੱਛਿਆ ਉਹਨਾਂ ਨੇ, ਕਹਿੰਦੇ 5500 ਤਨਖਾਹ ਨਾਲ ਗੁਜ਼ਾਰਾ ਹੋ ਜਾਂਦਾ? ਮੈਂ ਕਿਹਾ ਜੀ ਚਲੋ ਹੋ ਹੀ ਜਾਂਦਾ, ਹੋਰ ਕੀ ਕਹੀਏ। ਜਦੋਂ ਮੈਂ ਦੇਖਿਆ ਜੀ ਵਰਦੀ ਵੁਰਦੀ ਪਾਈ ਹੋਈ ਆ ਮੁੰਡੇ ਦੀ, ਤਨਖਾਹ ਪਤਾ ਨਹੀਂ ਕਿੰਨੀ ਕੁ ਹੋਊ। ਵਰਦੀ ਓ ਰਹਿ ਗਈ ਪਤੰਦਰੋਂ, ਹੋਰ ਕੁਛ ਨਹੀਂ। 5500 ਨਾਲ ਕੀ ਹੋਣ ਲੱਗਾ? ਪਹਿਲੀ ਤਨਖਾਹ 5500 ਰੁਪਇਆ ਮਿਲੀ ਸੀ ਵੀਰੇ, ਨਾਭਾ ਫਾਇਰ ਸਟੇਸ਼ਨ ਤੋਂ। ਉਸ ਤੋਂ ਬਾਅਦ ਕੀ ਹੋਇਆ, ਉਹ ਵਿਚਾਰੇ ਬਰਫੀ ਬੁਰਫੀ ਜੀ ਖਾ ਕੇ ਉਵੇਂ ਹੀ ਮੁੜ ਗਏ। ਆ ਭਾਈ ਭਾਈ ਢਾਲਿਆ ਸਿਰ ਕਰਕੇ ਫਿਰ ਲਾ ਕੇ ਪੱਗ ਜੀ ਸਾਈਡ ਤੇ ਬਹਿ ਗਏ। ਮੈਂ ਕਿਹਾ ਵੀ ਇੱਥੇ ਨਹੀਂ ਆਪਣੀ ਦਾਲ ਗਲਦੀ। ਉਸ ਤੋਂ ਬਾਅਦ ਹਫ਼ਤੇ ਬਾਅਦ ਜਦੋਂ ਫੇਰ ਦੁਬਾਰਾ ਆਏ ਦੇਖਣ, ਐਤਵਾਰ ਨੂੰ ਨਵ੍ਹਾ ਧਵਾ ਕੇ ਪੱਟਿਆਂ ਨੂੰ ਲਾ ਕੇ ਜਿੰਨਾ ਫੇਰ ਕੁਰਸੀ ਤੇ ਬਿਠਾ ਦਿੰਦੇ ਉੱਤੇ ਵੀ ਚਲੋ ਦੇਖਣ ਵਾਲੇ ਆਏ ਨੇ। ਹੁੰਦਾ ਹੀ ਆ, ਮੈਨੂੰ ਵੀ ਚਾਅ ਤੀ ਮੇਰਾ ਵਿਆਹ ਹੋਊਗਾ, ਪਰ ਹੁਣ ਪਤਾ ਲੱਗਦਾ ਰਾਤ ਕਢਾ ਤੇ ਵੀਰੇ। ਠੀਕ ਹੈ ਨਾ? ਉਸ ਤੋਂ ਬਾਅਦ ਚਲੋ ਜੀ ਉਹ ਵੀ ਆ ਗਏ। ਮੇਰੇ ਸਹੁਰਾ ਸਾਹਿਬ ਕਹਿੰਦੇ ਪੁੱਤ ਕੰਮ ਕੀ ਕਰਦਾ? ਮੈਂ ਹੱਸੀ ਜਾਵਾਂ, ਮੈਂ ਕਿਹਾ ਵੀ ਦੱਸਾਂ ਕੀ, ਮੈਂ ਕਿਹਾ ਜੇ ਇਹਨੇ ਪੁੱਛ ਲਿਆ ਵੀ ਤਨਖਾਹ ਕਿੰਨੀ ਆ, ਮੈਂ ਕਿਹਾ ਮੈਂ ਫੇਰ ਕਹਿ ਦੇਣਾ 5500, ਫੇਰ ਆਪ ਕਰ ਭੁੰਡੀ ਅੜ ਗਈ ਉੱਥੀ। ਮੈਂ ਕਿਹਾ ਚਲੋ ਦੇਖੀ ਜਾਓ। ਮੈਂ ਮੇਰੇ ਸਹੁਰਾ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਮੇਰੀ 5500 ਰੁਪਏ ਤਨਖਾਹ। ਮੇਰਾ ਸਹੁਰਾ ਹਰ ਜਨਮ ਜੀ ਮਰਜੀ ਜੀ ਨੂੰ ਕਹਿੰਦਾ ਥੋੜੀ ਆ ਪੁੱਤ। ਮੈਂ ਕਿਹਾ ਜੀ ਹੋਰ ਮੈਂ ਕੀ ਕਰਾਂ? ਵਿਚੋਲਾ ਸਾਹਿਬ ਕਹਿੰਦਾ ਵੀ ਤੇਰੀ ਦਾਲ ਨਹੀਂ ਗਲਦੀ। ਫਿਰ ਮੈਨੂੰ ਕਹਿੰਦਾ ਕੋਈ ਐ ਕਰ, ਕਹਿੰਦਾ ਝਾੜੂ ਲੈ ਲੈ, ਕਹਿੰਦਾ ਚੁਰਸਤੇ ਝਾੜੂ ਸੁੱਟ ਕੇ ਆ। ਆਪਾਂ ਝਾੜੂ ਲੈਤਾ, ਖੁਸ਼ੀ ਖੁਸ਼ੀ ਦੇ ਮਾਰੇ ਝਾੜੂ ਲੈ ਕੇ ਫੇਰ ਸਿੱਟਤਾ ਵੀ ਲੈ ਕੀ ਪਤਾ ਗੱਲੇ ਬਣ ਜਾਵੇ। ਗੱਲ ਫੇਰ ਨਹੀਂ ਬਣੀ ਮਿੱਤਰੋ। ਉਸ ਤੋਂ ਬਾਅਦ ਮੈਨੂੰ ਵੀਰ ਆ ਕੇ ਕਹਿੰਦਾ ਸਾਡਾ ਦਵਿੰਦਰ ਸਿੰਘ, ਇਹ ਕਹਿੰਦਾ ਇੱਕ ਜਿੰਦਾ ਸਿੱਟ ਕੇ ਆ ਲਾ ਕੇ।
ਉਸ ਤੋਂ ਬਾਅਦ ਵੀਰੇ ਮੈਂ 55 ਰੁਪਏ ਦਾ ਜਿੰਦਾ ਲੈਤਾ। ਜਿੰਦਾ ਲੈਣ ਤੋਂ ਬਾਅਦ ਫਿਰ ਮੈਂ ਜਾ ਕੇ ਚੁਰਸਤੇ ਸਿੱਟਿਆ, ਉਹ ਕਿਸੇ ਨੇ ਫੇਰ ਨਹੀਂ ਚੱਕਿਆ ਮਿੱਤਰੋ। ਮੈਂ ਉੱਥੇ ਦਾ ਉੱਥੇ, ਮੈਂ ਫਿਰ ਉੱਥੇ ਦਾ ਉੱਥੇ, ਗੱਲ ਫੇਰ ਨਹੀਂ ਬਣੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਡੀਸੀ ਸੁਪਰਡੈਂਟ ਹੁੰਦੇ ਸੀ ਡੀਸੀ ਦੇ। ਉਸ ਤੋਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੋ ਗਈ। ਜਦੋਂ ਬੀਡੀਪੀਓ ਲੱਗੇ, ਉਹ ਤੋਂ ਬਾਅਦ ਤੜਾਤੜ ਰਿਸ਼ਤੇ ਭਾਈ, ਲੈ ਰਿਸ਼ਤਾ, ਲੈ ਰਿਸ਼ਤਾ। ਫਿਰ ਮੈਂ ਸੋਚਿਆ ਮੈਂ ਕਰਵਾਉਣਾ ਹੀ ਨਹੀਂ ਹੁਣ, ਕਿ ਆਪਣੀ ਵੀ ਕੋਈ ਪਹਿਚਾਣ ਹੋਣੀ ਚਾਹੀਦੀ ਆ, ਸਿਰਫ ਡੈਡੀ ਦੇ ਸਿਰ ਤੇ ਨਹੀਂ। ਆਪਣੀ ਪਹਿਚਾਣ ਉਦੋਂ ਬਣੂ ਜਦੋਂ ਆਪਾਂ ਪੱਕੇ ਹੋਵਾਂਗੇ। 5500, 10,000 ਨਾਲ ਕੁਛ ਨਹੀਂ ਹੋਣ ਲੱਗਿਆ, ਨਾ ਕਿਸੇ ਦਾ ਗੁਜ਼ਾਰਾ ਹੋਇਆ ਤੇ ਨਾ ਹੋਣਾ। ਪਰ ਜਿਹੜਾ ਆਹ ਬੰਜ ਗੱਡਤਾ ਨਾ, ਇਹਨੂੰ ਗੱਡੀ ਰੱਖੋ। ਜਦ ਤੱਕ ਭਗਵੰਤ ਮਾਨ ਖੁਦ ਨਹੀਂ ਆਪਾਂ ਨੂੰ ਮੀਟਿੰਗ ਦਿੰਦਾ ਨਾ, ਹਿੱਲਣਾ ਨਹੀਂ ਵੀਰੇ। ਬੰਜ ਬਰਾਬਰ ਕੱਢਤਾ, ਲਾਭ ਨੇ ਕਿਹਾ ਸੀ ਬੰਜ ਬਰਾਬਰ ਕੱਢਾਂਗੇ, ਗੱਡੀ ਰੱਖੋ, ਖਿੱਚੀ ਰੱਖੋ ਕੰਮ ਨੂੰ। ਅਸੀਂ ਸਾਰੇ ਨਾਲ ਆ। ਸਾਡੇ ਨਾਭੇ ਤੋਂ ਵੀ ਮੇਰੇ ਵੀਰ ਸਾਰੇ ਆਏ ਨੇ। ਇੱਕ ਸਾਡਾ ਪਾਵਨ ਪ੍ਰਧਾਨ ਆ ਬੈਠੇ ਨੇ, ਇਹਨਾਂ ਦੀ ਮਿਸਿਸ, ਇਹਨਾਂ ਦੀ ਭੈਣ, ਸੌਰੀ, ਇਹਨਾਂ ਦੀ ਭੈਣ ਸਕੀ ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਆ, ਇਹਨਾਂ ਲਈ ਤਾੜੀਆਂ ਜ਼ਰੂਰ ਮਾਰੋ। ਇਹਨਾਂ ਨੂੰ ਮੈਂ ਸਪੈਸ਼ਲ ਲੈ ਕੇ ਆਇਆ ਸੀ ਨਾਭੇ ਤੋਂ। ਵਧਾਈ ਦਾ ਪਾਤਰ ਹੈ ਇਹ। ਪਹਿਲਾਂ ਨਾ ਨੁੱਕਰ ਜੀ ਕਰਦਾ ਸੀ ਵੀਰ ਮੇਰਾ, ਪਰ ਖਿੱਚ ਲਿਆਂਦਾ। ਨਾ ਨਾ ਕਰਦੇ ਕਰਦੇ ਮੈਂ ਲੈ ਆਏ।
ਪੰਜਾਬੀਓ, ਇਹ ਧਰਨਾ ਲੱਗਾ ਹੋਇਆ ਜੀ ਆਪਣੇ ਜਿਹੜੇ ਪੰਜਾਬ ਦੇ ਵਿੱਚ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਕੱਚੇ ਆ, ਉਹਨਾਂ ਨੇ ਆਪਣੀ ਸਰਕਾਰ ਨੂੰ ਮੰਗ ਰੱਖੀ ਕਿ ਸਾਨੂੰ ਪੱਕੇ ਕਰੋ, ਸਾਨੂੰ ਪੱਕੇ ਕੀਤਾ ਜਾਵੇ।
ਹਾਂ, ਉਸ ਤੋਂ ਬਾਅਦ ਫਾਦਰ ਸਾਹਿਬ ਦੀ ਪ੍ਰਮੋਸ਼ਨ ਹੋ ਗਈ, ਰਿਸ਼ਤਾ ਵੀ ਹੋ ਗਿਆ। ਉਸ ਤੋਂ ਬਾਅਦ ਖਰਚੇ ਵੱਧ ਗਏ ਵੀਰੇ। ਖਰਚੇ ਵਧਣ ਤੋਂ ਬਾਅਦ ਘਰਾਂ ਦੀਆਂ ਡਿਮਾਂਡਾਂ ਹੁੰਦੀਆਂ ਨੇ। ਆਪਣਾ ਕੱਚਾ ਚਾਹੇ ਭਾਟੇ ਹੀ ਹੋਵੇ, ਪਰ ਘਰ ਵੀ ਸੂਟ ਲੈ ਕੇ ਦੇਣਾ ਹੁੰਦਾ, ਇਹ ਜ਼ਰੂਰੀ ਆ।
ਇਹਨਾਂ ਨੇ ਇਸ ਕਰਕੇ ਧਰਨਾ ਲਾਇਆ। ਇਹਨਾਂ ਦਾ ਕਹਿਣ ਦੀ ਗੱਲ ਆ ਜੀ, ਸਾਨੂੰ ਕਈ ਵਾਰੀ ਪਹਿਲਾਂ ਮਿੱਠੀਆਂ ਗੋਲੀਆਂ ਸਰਕਾਰ ਨੇ ਦੇਤੀਆਂ, ਸਾਨੂੰ ਪੱਕੇ ਨਹੀਂ ਕੀਤਾ।
ਚਲੋ ਉਹਦੇ ਬਾਅਦ ਬੱਚੇ ਵੀ ਹੋ ਗਏ, ਬੱਚਿਆਂ ਦਾ ਵੀ ਖਰਚ ਵੱਧ ਗਿਆ, ਪਰ 10,000 ਨਾਲ ਕੋਈ ਖਰਚਾ ਪੂਰਾ ਨਹੀਂ ਹੋਇਆ ਮਿੱਤਰੋ।
ਸੋ ਇਹ ਆਪਣੀ ਮੰਗ ਲੈ ਕੇ ਚੰਡੀਗੜ੍ਹ ਦੇ ਬਿਲਕੁਲ ਸੰਨ 'ਚ ਬੈਠੇ ਆ ਬੈਰੀਅਰ ਤੇ, ਚੰਡੀਗੜ੍ਹ ਮੁਹਾਲੀ ਬੈਰੀਅਰ ਤੇ, ਵੇਰਕਾ ਚੌਂਕ ਮੋਹਾਲੀ 'ਚ।
10,000 ਪਤਾ ਨਹੀਂ ਲੱਗਦਾ ਵੀ ਕਿੱਥੇ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੁਝ ਨਹੀਂ ਜਾਂਦਾ 10,000 ਤੋਂ। ਇਸ ਲਈ ਬੇਨਤੀ ਇਹੀ ਆ ਵੀਰੇ, ਸਾਰੇ ਮਿਲ ਜੁਲ ਕੇ ਰਹੋ, ਬੰਦ ਬਰਾਬਰ ਕੱਢ ਕੇ ਰੱਖੋ ਜਦ ਤੱਕ ਸੀਐਮ ਸਾਹਿਬ ਆਪਾਂ ਮੀਟਿੰਗ ਨਹੀਂ ਦਿੰਦਾ।
ਆ ਚੌਂਕ ਨੂੰ ਸਾਰੇ ਪਛਾਣਦੇ ਹੋਣੇ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ, ਤਾਂ ਜੋ ਇਹਨਾਂ ਦੀ ਜਿਹੜੀ ਮੰਗ ਹੈ ਇਹਨਾਂ ਨੂੰ ਪੱਕੇ ਕੀਤਾ ਜਾਵੇ।
ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰੀ ਆ, ਇਹ ਤੋਂ ਬਾਅਦ ਮੈਂ ਤਾਂ ਕਮੇਟੀ ਨੂੰ ਇਹੀ ਬੇਨਤੀ ਕਰੂੰਗਾ ਵੀ ਰੋਡ ਤੇ ਚੱਲੀਏ, ਇੱਥੇ ਬੈਠਣ ਨਾਲ ਮਸਲਾ ਹੱਲ ਨਹੀਂ ਹੋਣਾ, ਜਿੰਨਾ ਚਿਰ ਮਰਜ਼ੀ ਬਹਿ ਜਾਓ,
ਤਨਖਾਹਾਂ ਕਹਿੰਦੇ ਸਾਡੀਆਂ 10,000 ਰੁਪਈਆ ਮਹੀਨੇ ਦੀ ਸੈਲਰੀ ਆ। ਗੱਲ ਇਹ ਆ ਦੇਖਣ ਵਾਲੀ ਕਿ
ਸਰਕਾਰ ਜ਼ਰੂਰੀ ਆ।
10,000 ਸੈਲਰੀ ਨਾਲ ਕੁਛ ਨਹੀਂ ਬਣਦਾ, 10,000 ਸੈਲਰੀ ਨਾਲ ਕੱਖ ਨਹੀਂ ਬਣਦਾ।
ਜਦੋਂ ਜੈਕਾਰਾ ਲਾਉਂਦੇ ਮੇਰੇ ਸਾਰੇ ਭਰਾ ਹੀ ਬਾਹਾਂ ਖੜੀਆਂ ਕਰਿਆ ਕਰੋ, ਪਤਾ ਲੱਗਦਾ ਜੋਸ਼ ਦਾ।
ਸੋ ਤਨਖਾਹਾਂ ਥੋੜ੍ਹੀਆਂ।
ਜਦੋਂ ਤੁਸੀਂ ਸਿਰ ਸੁੱਟ ਕੇ ਪੈ ਜਾਂਦੇ, ਸੁਸਤ ਜਿਹੇ ਮੁਰਗੇ ਨਾ ਬਣਿਆ ਕਰੋ।
ਉਸ ਤੋਂ ਬਾਅਦ ਇਹਨਾਂ ਦਾ
ਸਹੀ ਨਾ ਗੱਲ ਆ।
ਕਹਿਣਾ ਇਹ ਆ ਕਿ ਸਰਕਾਰ ਨੇ ਨਵੀਆਂ ਭਰਤੀਆਂ ਕਰ ਲਈਆਂ, ਉਹ ਤਾਂ ਭਰਤੀਆਂ ਹੋਈਆਂ ਪੱਕੀਆਂ, ਪੱਕੇ ਮੁਲਾਜ਼ਮ ਭਰਤੀ ਕਰ ਲਏ ਆ।
ਜ਼ਰੂਰੀ ਹੈ ਵੀਰੇ, ਜਦ ਤੱਕ ਆਪਾਂ ਸੜਕ ਨਹੀਂ ਰੋਕਦੇ ਨਾ, ਟ੍ਰੈਫਿਕ ਜਾਮ ਨਹੀਂ ਕਰਦੇ, ਜਦੋਂ ਤੱਕ ਕੋਈ ਫਾਇਦਾ ਨਹੀਂ ਬੈਠਣ ਦਾ।
ਇਹਨਾਂ ਦਾ ਕਹਿਣਾ ਕਿ ਸਾਨੂੰ ਕੋਈ ਰੋਸਾ ਨਹੀਂ, ਸਾਨੂੰ ਕੋਈ ਦੁੱਖ ਨਹੀਂ ਕਿ ਪੱਕੇ ਭਰਤੀ ਕਰ ਲਏ, ਪਰ ਸਾਨੂੰ ਵੀ ਪੱਕੇ ਭਰਤੀ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਵਿੱਚ 15-15 20-20 ਸਾਲ ਤੋਂ ਕਈ ਭਰਤੀ ਕੀਤੇ ਜੌਬ ਕਰਦੇ ਆ, ਜੁਆਇਨ ਕੀਤੀ ਹੋਈ ਆ, ਉਹ ਪੱਕੇ ਨਹੀਂ ਹੋਏ।
ਜਿੰਨਾ ਚਿਰ ਮਰਜ਼ੀ ਬਹਿ ਜਾਓ। ਆ ਟੀਚਰ ਵਿਚਾਰੇ ਅਨੰਦਪੁਰ ਸਾਹਿਬ ਬੈਠੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਉੱਥੇ ਹੀ ਬੈਠੇ ਆ। ਉਹਦੇ ਪਾਰਕਾਂ 'ਚ ਬੈਠਣ ਨਾਲ ਮਸਲੇ ਹੱਲ ਨਹੀਂ ਹੁੰਦੇ। ਰੋਡ ਤੇ ਚੱਲੋ, 2 ਘੰਟੇ ਦਾ ਸਮਾਂ ਦਿਓ ਪ੍ਰਸ਼ਾਸਨ ਨੂੰ, ਦੇਖੋ, ਚੈਲੰਜ ਕਰੋ ਵੀ ਆ ਜਾਓ, ਫਿਰ ਦੇਖਦੇ ਅੱਗੇ ਕੀ ਹੁੰਦਾ।
ਸੋ ਇਹਨਾਂ ਦੀ ਮੰਗ ਹੈ, ਧਰਨਾ ਪੱਕਾ ਲਾਇਆ ਹੋਇਆ, ਕਹਿੰਦੇ ਚੱਕਾਂਗੇ ਉਦੋਂ ਹੀ ਜਦੋਂ ਸਰਕਾਰ ਸਾਡੀਆਂ ਮੰਗਾਂ ਮੰਨੂਗੀ, ਉਦੋਂ ਪਹਿਲਾਂ ਅਸੀਂ ਵੀ ਨਹੀਂ ਉੱਠਦੇ।
ਬਾਕੀ ਤੁਸੀਂ ਕਮੇਟੀ ਵੱਲੋਂ ਫੈਸਲਾ ਹੋ ਮਨਜ਼ੂਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਆ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣ। ਧੰਨਵਾਦ ਦੋਸਤੋ, ਬਹੁਤ ਸ਼ੁਕਰੀਆ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਾਰੇ ਕੱਚੇ ਆ, ਇਹ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਇੱਥੇ ਬੈਠੇ ਆ।
ਇਹ ਸਨ ਸਾਡੇ ਵੀਰ ਗੁਰਤੇਜ ਸਿੰਘ
ਜੁੜੇ ਰਹੋ ਪੰਜਾਬੀ ਜ਼ੋਨ 24 ਨਾਲ।
ਬੜੇ ਸੋਹਣੇ ਵਿਚਾਰ ਉਹਨਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਜੋ ਹੰਢਾਇਆ।
ਬਹੁਤ ਬਹੁਤ ਧੰਨਵਾਦ।